ਪੁਲਿਸ ਤੇ ਵਰਦੀ ਫਾੜੀ ਔਰ ਹਥਿਆਰ ਖੋਹਣ ਦਾ ਵੀ ਇੱਕ ਇਨਸੀਡੈਂਟ ਸਾਹਮਣੇ ਆਇਆ।
ਮਾਮਲਾ ਸਾਹਮਣੇ ਆਇਆ।
ਕੀ ਸਰ ਅਪਡੇਟ ਕੀ ਹੈ ਉਹਦੇ ਵਿੱਚ, ਕੰਪਲੀਟ ਕੀ ਹੈ ਸਰ?
ਇਹਦੇ ਵਿੱਚ ਨਾ ਚੱਕ ਸਾਧੂ ਹੈਗਾ ਆਪਣਾ ਬਾਰਡਰ ਤੇ ਜਿਹੜਾ ਹੈਗਾ ਨਾਕਾ, ਇੰਟਰਸਟੇਟ ਵਾਲਾ ਨਾਕਾ ਹੈਗਾ, ਉੱਥੇ ਤਿੰਨ ਨੌਜਵਾਨ ਸੀਗੇ, ਸੁਖਵੀਰ, ਅਮਰਦੀਪ ਤੇ ਜਿੰਦੀ।
ਇੰਟਰਸਟੇਟ।
ਇੱਕ ਦੋ ਹੈਗੇ ਆ ਮਰਨਾਈਆਂ ਪਿੰਡ ਦੇ, ਇੱਕ ਧਨੌਲੀ ਦਾ। ਇਹ ਤਿੰਨੇ ਹੀ ਬੁਲਟ ਮੋਟਰਸਾਈਕਲ ਤੇ ਟ੍ਰਿਪਲ ਰਾਈਡਿੰਗ ਦੇ ਵਿੱਚ ਆ ਰਹੇ ਸੀਗੇ। ਜਦੋਂ ਮੁਲਾਜ਼ਮਾਂ ਨੇ ਇਹਨਾਂ ਨੂੰ ਰੋਕਿਆ ਤੇ ਉੱਥੇ ਇਹਨਾਂ ਦੀ ਮੈਨ ਹੈਂਡਲਿੰਗ ਹੋਈ ਆ ਔਰ ਉਹਦੇ ਵਿੱਚ ਇਮੀਡੀਏਟਲੀ ਜਦੋਂ ਸਾਡੇ ਮੁਲਾਜ਼ਮ ਨੇ ਸਾਡੇ ਨਾਲ ਗੱਲ ਕੀਤੀ SHO ਸਾਹਿਬ ਨਾਲ ਔਰ DSP ਆਪਣੇ ਸਿਟੀ ਜੀ ਨਾਲ, ਇਮੀਡੀਏਟਲੀ ਇਹਨਾਂ ਨੇ ਐਕਸ਼ਨ ਕਰਦੇ ਹੋਏ ਉੱਤੇ FIR ਦਰਜ ਹੋਈ ਹੈ ਔਰ ਇਹਨਾਂ ਵਿੱਚੋਂ ਇੱਕ ਬੰਦੇ ਨੂੰ ਅਰੈਸਟ ਕਰ ਲਿਆ ਔਰ ਦੋ ਬੰਦੇ ਜਿਹੜੇ ਹੈਗੇ ਆ ਉਹ ਹਾਲੇ ਐਟ ਲਾਰਜ ਹੈਗੇ, ਉਹਨਾਂ ਨੂੰ ਵੀ ਜਲਦੀ ਫੜਾਂਗੇ। ਔਰ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਵੀ ਕੋਈ ਇਹੋ ਜਿਹਾ ਹੁੱਲੜਬਾਜ਼ ਹੋਊਗਾ, ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ ਔਰ ਉਹਦੀ ਇਹ ਨਹੀਂ ਹੈਗਾ ਵੀ ਮੁੜ ਕੇ ਕੰਪਰੋਮਾਈਜ਼ ਹੋ ਗਿਆ, ਆਹ ਹੋ ਗਿਆ, ਉਹਨੂੰ ਡੈਡ ਐਂਡ ਤੱਕ ਉਸ ਕੇਸ 'ਚ ਲਿਆ ਕੇ, ਕਿਉਂਕਿ ਹੁਣ BNS ਦੇ ਵਿੱਚ FIR ਦਰਜ ਆ ਔਰ ਜਿਹੜੀ ਇਹਦੀ ਪਨਿਸ਼ਮੈਂਟ ਹੈਗੀ ਆ ਔਰ ਪਹਿਲਾਂ ਨਾਲੋਂ ਉਹ ਜ਼ਿਆਦਾ ਹੈਗੀ ਆ।
ਸਰ, ਜਿਵੇਂ ਕਿ ਇਹ ਵੀ ਪਤਾ ਲੱਗਾ ਵੈਪਨ ਖੋਹਣ ਦੀ ਵੀ ਕੋਸ਼ਿਸ਼ ਕੀਤੀ, is it planned or incident?
ਨਹੀਂ, ਇਨਸੀਡੈਂਟ ਹੋਇਆ। ਜਿੱਦਾਂ ਉਹਨੂੰ ਰੋਕਦੇ ਸੀ, ਰੋਕਦੇ ਦੌਰਾਨ ਹੀ ਜਦੋਂ ਮੈਨ ਹੈਂਡਲਿੰਗ ਹੋਈ, ਵਰਦੀ ਫਟੀ ਔਰ ਉਹਦੇ ਵਿੱਚ ਦੌਰਾਨ ਹੀ ਉਹਦਾ ਜਿਹੜਾ ਪਾਇਆ ਹੋਇਆ ਪਿਸਟਲ ਸੀਗਾ ਉਹਨੂੰ ਵੀ ਹੱਥ ਉਹਨੇ ਮਾਰਿਆ ਔਰ ਮੈਨ ਹੈਂਡਲਿੰਗ ਦੌਰਾਨ ਹੀ ਹੋਇਆ ਇਹ ਚੀਜ਼ ਔਰ ਬਰਦਾਸ਼ਤ ਨਹੀਂ ਹੋਊਗਾ ਬਿਲਕੁਲ ਇਹੋ ਜਿਹਾ ਜੋ ਬਦਤਮੀਜ਼ੀ ਕਰੂਗਾ ਕੋਈ।
ਜੀ।
ਉਹ ਵੀ ਪਹਿਲਾਂ ਆਪ ਗਲਤ ਹੈ, ਤਿੰਨ ਬੰਦੇ ਮੋਟਰਸਾਈਕਲ ਤੇ ਆ, ਫਿਰ ਦੁਬਾਰਾ ਸਾਡੇ ਮੁਲਾਜ਼ਮ ਨਾਲ ਹੁੱਲੜਬਾਜ਼ੀ ਕਰ ਰਹੇ ਆ ਔਰ ਇੱਥੇ ਸਖਤ ਐਕਸ਼ਨ SSP ਸਾਹਿਬ ਵੱਲੋਂ ਕਲੀਅਰ ਕੱਟ ਇੰਸਟਰਕਸ਼ਨਸ ਹੈਗੀਆਂ ਸਾਰਿਆਂ ਨੂੰ, ਜਿਹੜਾ ਵੀ ਬੰਦਾ ਕੋਈ ਮੁਲਾਜ਼ਮ ਦੇ ਨਾਲ ਗਲਤੀ ਕਰੂਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਜੇਕਰ ਹਾਂ ਸਾਡਾ ਮੁਲਾਜ਼ਮ ਕਿਤੇ ਮਿਸਬਿਹੇਵ ਹੋਇਆ, ਕੁਛ ਉਹਦੇ ਵੱਲੋਂ ਗਲਤੀ ਆ, ਤਾਂ ਇਮੀਡੀਏਟਲੀ ਸਾਡੇ ਧਿਆਨ 'ਚ ਲਿਆ, ਉਹ ਵੀ ਔਨ ਮੈਰਿਟ ਗੱਲ ਹੋਊਗੀ।
ਸਰ, ਇਹਨਾਂ ਧਾਰਾ ਕਿਹੜੀਆਂ ਕਿਹੜੀਆਂ ਲੱਗੀਆਂ ਹੋਈਆਂ ਸੀ?
ਉਹਦੇ 'ਤੇ ਜਿਹੜੀਆਂ ਹੈਗੀਆਂ ਆ 221, 132, 121 ਔਰ 304 BNS।
Sir, ਇਹਨਾਂ ਦੇ
ਨਸ਼ਾ ਵਗੈਰਾ ਵੀ ਫੜਿਆ ਗਿਆ?
ਕੋਈ ਪਹਿਲੇ ਮੁਕੱਦਮੇ ਦਰਜ
ਨਹੀਂ, ਉਹਨਾਂ ਕੋਲ ਨਹੀਂ।
ਇਹਨਾਂ ਕੋਈ ਕੇਸ ਪਹਿਲਾਂ ਵੀ ਕੋਈ ਚੱਲਦਾ ਕਿ ਪਹਿਲੀ ਵਾਰ ਇਹਨਾਂ ਪਹਿਲਾ ਕੇਸ?
ਨਹੀਂ, ਹਾਲੇ ਇਨਵੈਸਟੀਗੇਸ਼ਨ ਜਸਟ ਹੁਣੀ ਸਵੇਰੇ ਫੜਿਆ, ਹਾਲੇ ਇੱਕ ਬੰਦਾ ਫੜਿਆ, ਦੋ ਬਾਕੀ ਹੈਗੇ।
ਫੜਿਆ ਉਹਦਾ ਨਾਮ ਕਿਆ ਹੈ?
ਸੁਖਵੀਰ ਜੀ। ਜੀ।
ਠੀਕ।